ਸ਼ਾਮ ਨੂੰ ਸਾਢੇ ਕੁ ਚਾਰ ਵਜੇ ਦੇ ਕਰੀਬ ਉਹ ਆਇਆ ਆ। ਉਹਨਾਂ ਨੇ ਪਹਿਲੇ ਨਿਰਮਾ ਭਾਈ ਦਾ ਨਾਮ ਪੁੱਛਿਆ ਆ। ਸਾਡੇ ਬਜ਼ੁਰਗ ਉੱਥੇ ਝੋਨਾ ਫੰਡ ਰਹੇ ਸੀਗੇ ਤੇ ਉਹਨਾਂ ਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਉਹਨਾਂ ਨੇ। ਗੜਿਆਂ ਦਾ ਕੁਝ ਕੰਮ ਚੱਲ ਰਿਹਾ, ਉਹ ਗੜੇ ਸਾਡੀ ਜਗ੍ਹਾ ਆ, ਉਹ ਆਪਾਂ ਨਹੀਂ ਦਿੱਤੀ ਹੈਗੀ ਤੇ ਦਾਤਰ ਸੀਗੀ ਉਹਦੇ ਕੋਲ ਕਾਫੀ ਵੱਡਾ, ਹਾਂਜੀ, ਉਹ ਲੈ ਕੇ ਤੇ ਉਹ ਮਾਰਨ ਪਿਆ ਆ। ਤੇ ਫਿਰ ਮੈਂ ਛੇਤੀ ਨਾਲ ਬਜ਼ੁਰਗਾਂ ਨੂੰ ਲੈ ਕੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਅੰਦਰ ਗਈ, ਬੱਚੇ ਰੋ ਰਹੇ ਸੀਗੇ। ਸ਼ਾਮ ਨੂੰ ਸਾਢੇ ਕੁ ਚਾਰ ਵਜੇ ਦੇ ਕਰੀਬ ਉਹ ਆਇਆ ਆ। ਉਹਨਾਂ ਨੇ ਪਹਿਲੇ ਨਿਰਮਾ ਭਾਈ ਦਾ ਨਾਮ ਪੁੱਛਿਆ ਆ ਕਿ ਨਿੰਮਾ ਘਰੇ ਆ, ਤੇ ਮੈਂ ਬੋਲਿਆ ਕਿ ਨਹੀਂ, ਉਹ ਘਰ ਨਹੀਂ ਹੈਗੇ। ਤੇ ਬਸ ਸਾਡੇ ਬਜ਼ੁਰਗ ਉੱਥੇ ਝੋਨਾ ਫੰਡ ਰਹੇ ਸੀਗੇ ਤੇ ਉਹਨਾਂ ਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਉਹਨਾਂ ਨੇ। ਗੜਿਆਂ ਦਾ ਕੁਝ ਕੰਮ ਚੱਲ ਰਿਹਾ, ਉਹ ਗੜੇ ਸਾਡੀ ਜਗ੍ਹਾ ਆ, ਉਹ ਆਪਾਂ ਨਹੀਂ ਦਿੱਤੀ ਹੈਗੀ ਤੇ ਉਹਦੇ ਕਰਕੇ ਉਹ ਜ਼ਬਰਦਸਤੀ ਲੈ ਰਹੇ ਆ ਸਾਡੇ ਕੋਲੋਂ। ਤੇ ਮੈਂ ਇਕੱਲੀ ਸੀਗੀ ਉਸ ਟਾਈਮ, ਹਾਂਜੀ, ਬੱਚੇ ਨਾਲ ਸੀਗੇ, ਹਾਂਜੀ, ਦਾਤਰ ਸੀਗੀ ਉਹਦੇ ਕੋਲ ਕਾਫੀ ਵੱਡਾ, ਹਾਂਜੀ, ਉਹ ਲੈ ਕੇ ਤੇ ਉਹ ਮਾਰਨ ਪਿਆ ਆ। ਤੇ ਫਿਰ ਮੈਂ ਛੇਤੀ ਨਾਲ ਬਜ਼ੁਰਗਾਂ ਨੂੰ ਲੈ ਕੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਅੰਦਰ ਗਈ, ਬੱਚੇ ਰੋ ਰਹੇ ਸੀਗੇ, ਕੁੰਡੀਆਂ ਲਗਾਈਆਂ ਆਪਾਂ। ਤੇ ਬਾਅਦ ਚ ਫਿਰ ਉਹ ਇੱਧਰ ਆ ਗਿਆ, ਦਰਵਾਜ਼ੇ ਨੂੰ ਮਾਰਿਆ ਉਹਨੇ, ਗੱਡੀ ਨੂੰ ਮਾਰਿਆ ਅੰਦਰ। ਬਸ ਉਹ ਧਮਕੀਆਂ ਦੇ ਰਿਹਾ ਸੀਗਾ ਕਿ ਜੇ ਤੁਸੀਂ ਅੱਗੇ ਤੋਂ ਮੇਰੇ ਤੇ ਐਕਸ਼ਨ ਲਿਆ ਕੋਈ ਤੇ ਮੈਂ ਤੁਹਾਡੇ ਬੱਚਿਆਂ ਨੂੰ ਦੇਖ ਲਾਂਗਾ ਫਿਰ ਸਭ ਜੀ। ਫਿਰ ਆਪਾਂ ਛੇਤੀ ਨਾਲ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਲੈ ਕੇ ਅੰਦਰ ਗਏ, ਬੱਚੇ ਰੋ ਰਹੇ ਸੀਗੇ। ਮੰਗ ਇਹੀ ਕਰਦੇ ਹਾਂ ਕਿ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉੱਤੇ। ਸਾਡੇ ਬੱਚਿਆਂ ਨੂੰ ਲੈ ਕੇ ਧਮਕੀ ਦੇ ਰਿਹਾ, ਕੱਲ ਨੂੰ ਉਹ ਫੇਰ ਸਾਤ ਨੂੰ ਪੈ ਸਕਦਾ ਆ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਤੁਸੀਂ ਦੇਖਿਆ ਆ, ਤੁਸੀਂ ਵੀਡੀਓ ਬਣਾਈ ਹੈ।
ਗੱਲ ਹੈਗੀ ਹੈ ਸਾਰੀ ਸ਼- ਅਹ ਪੰਚਾਇਤੀ ਗੜਿਆਂ ਦੀ, ਜਿਹਦੇ ਵਿੱਚ ਸਾਨੂੰ ਰੰਜਿਸ਼ ਦੇ ਤਹਿਤ ਸਾਡੇ ਘਰ ਆਣ ਕੇ ਇੰਨਾ ਦਰਦਨਾਕ ਹਮਲਾ ਕੀਤਾ ਕਿ ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ।
ਹਾਂ।
ਸਾਡੀ ਛੋਟੀ ਦੇਵਰਾਣੀ ਘਰ ਸੀ, ਮੈਂ ਔਰ ਮੇਰੇ ਹਸਬੰਡ ਮਾਰਕੀਟ ਗਏ ਹੋਏ ਸੀ।
ਹਾਂ।
ਉਹ ਆਏ ਹੈ, ਉਹਨਾਂ ਨੇ ਪਹਿਲਾਂ ਸਾਡੇ ਬਜ਼ੁਰਗ, ਸਾਡੇ ਪਾਪਾ ਜੀ ਨੂੰ ਬਹੁਤ ਗਾਲੀਆਂ ਦਿੱਤੀਆਂ, ਬਹੁਤ ਜ਼ਿਆਦਾ, ਜਿਹੜੀਆਂ ਕਿ ਬਰਦਾਸ਼ਤ ਤੋਂ ਬਾਹਰ ਸੀ।
ਉਹ
ਅਸੀਂ ਆਪਣੇ ਉਹਨਾਂ ਨੇ ਸਾਡੀ ਛੋਟੀ ਦੇਵਰਾਣੀ ਮੇਰੀ ਨੇ ਉਹਨਾਂ ਨੂੰ ਘਰ ਲਿਆਂਦਾ, ਗੇਟ ਦਾ ਕੁੰਡਾ ਲਾਇਆ, ਪਰ ਉਹ ਬੰਦੇ ਨੇ ਦਾਤਰ ਫੜ ਕੇ ਪਹਿਲਾਂ ਗੇਟ ਨੂੰ ਤੋੜਿਆ। ਸਾਡੇ ਬਜ਼ੁਰਗ ਸਾਡੇ ਜਿਹੜੇ ਆ ਸਿੱਖੀ ਸਰੂਪ ਨੇ, ਉਹਨਾਂ ਦੀ ਮਾਂ, ਉਹਦੀ ਰਾਜ ਰਾਣੀ ਨੇ ਪਹਿਲਾਂ ਸਾਡੇ ਬਜ਼ੁਰਗ ਨੂੰ ਦਾੜੀ ਨੂੰ ਹੱਥ ਪਾਇਆ।
ਹਾਂ। ਹਾਂ।
ਉਹਨੂੰ ਉਸ ਤਰ੍ਹਾਂ ਇਹ ਕਿੱਦਾਂ ਪਿੰਡ ਵਿੱਚ ਫਿਰ ਇਹ ਕਿੱਦਾਂ ਹੋ ਰਿਹਾ ਹੈ?
ਨਹੀਂ।
ਹਾਂ, ਤੁਸੀਂ ਸਾਹਮਣੇ ਮੀਡੀਆ ਤੁਹਾਡੇ ਸਾਹਮਣੇ ਹੈ, ਮੇਰੀ ਦਸ ਲੱਖ ਦੀ ਗੱਡੀ ਤੋੜੀ ਹੈ, ਅੰਦਰ ਜਾ ਕੇ ਮੇਰੇ ਘਰ ਦਾ ਸਾਰਾ ਮੇਰਾ ਜ਼ਰੂਰਤ ਦਾ ਸਮਾਨ ਤੋੜ ਕੇ ਗਏ ਹੈ। ਮੈਂ ਉਸ ਟਾਈਮ ਆਪਣੇ ਸਕੂਲ ਦੇ ਕੰਮ ਲਈ ਡਿਊਟੀ ਆ, ਮੈਂ ਮੈਂ ਘਰੋਂ ਅਜੇ ਅਸੀਂ ਨਿਕਲੇ ਆ, ਫਿਰ ਅੰਦਰ ਆਏ ਆ, ਫਿਰ ਉਹਨੇ ਸਾਡੀ ਛੋਟੀ ਵੋਟੀ ਨੂੰ ਧਮਕੀ ਦਿੱਤੀ ਹੈ।
ਹਾਂ।
ਇਸ ਤੋਂ ਬਾਅਦ ਇਹ ਇੱਕ ਸਾਡੀ ਛੋਟੀ ਇਹਨੂੰ ਕਹਿ ਕੇ ਗਿਆ, ਉਹ ਉਹ ਕਹਿੰਦਾ, ਇਹ ਖੁਦ ਤੁਹਾਨੂੰ ਦੱਸੇਗੀ ਕਿ ਉਹ ਸਾਨੂੰ ਕੀ ਕਹਿ ਰਿਹਾ ਕਿ ਜੇ ਮੇਰੇ ਤੇ ਕੋਈ ਕਾਰਵਾਈ ਕੀਤੀ ਤੇ ਮੈਂ ਤੁਹਾਡੇ ਬੱਚੇ ਨਹੀਂ ਬਖਸ਼ਾਂਗਾ।
ਹਾਂ। ਹਾਂ।
ਅਸੀਂ ਕਿੱਥੇ ਚੱਲ ਜਾਈਏ? ਅਸੀਂ ਪਿੰਡ ਵਿੱਚ ਦੇ, ਅਸੀਂ ਪਿੰਡ ਦੇ ਵਸਨੀਕ ਆ, ਅਸੀਂ ਕਿੱਥੇ ਚੱਲ ਜਾਈਏ? ਸਾਨੂੰ ਦੱਸੋ। ਮੰਗ ਕਰ ਰਹੀ ਹੈ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਇਹਨਾਂ ਤੇ ਐਕਸ਼ਨ ਬਣਦਾ ਕੀਤਾ ਜਾਏ। ਅਸੀਂ ਓਨੀ ਦੇਰ ਸ਼ਾਂਤ ਨਹੀਂ ਬੈਠਾਂਗੇ ਜਿੰਨੀ ਦੇਰ ਸਾਡੇ ਘਰ ਦਾ ਸਾਨੂੰ ਪਰਸਨਲ ਘਰ ਆਣ ਕੇ ਸਾਨੂੰ ਢਾਹ ਲਾਈ ਗਈ ਹੈ। ਇਹ ਇੱਕ ਪਿੰਡ ਦਾ ਮਸਲਾ ਨਹੀਂ ਹੈ, ਇਹ ਇੱਕ ਹਰ ਘਰ ਦਾ ਮਸਲਾ ਹੈ। ਹਰ ਘਰ ਵਿੱਚੋਂ ਜਾ ਕੇ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਹੋ ਰਿਹਾ, ਉਹਨੂੰ ਪਲੀਜ਼ ਥਮਾਇਆ ਜਾਏ। ਮੈਂ ਮੀਡੀਆ ਅੱਗੇ ਪਲੀਜ਼ ਇਹ ਬੇਨਤੀ ਕਰ ਰਹੀ ਹਾਂ, ਸਾਡੇ ਹੱਕ ਸੱਚ ਲਈ ਸਾਡੀ ਜਿਹੜੀ ਸੁਣਵਾਈ ਕੀਤੀ ਜਾਏ। ਮੈਂ ਪ੍ਰਸ਼ਾਸਨ ਤੋਂ ਵੀ ਇਹੀ ਮੰਗ, ਬਾਹਰ ਕੰਮ ਵੀ ਕਰਨਾ, ਕੋਈ ਵੀ ਆਣ ਕੇ ਸਾਨੂੰ ਸ਼ਰੇਆਮ ਇਹ ਤੇ ਬਿਲਕੁਲ ਸਾਡੀ ਜਿਹੜੀ ਹੈ ਸਾਡੀ ਸਾਨੂੰ ਖਤਮ ਕਰਨ ਦੀ ਪੂਰੀ ਕਾ ਕੋਸ਼ਿਸ਼।
ਬਾਅਦ ਵਿੱਚ ਆਈ ਤੇ ਉਹ ਤੋੜ ਭੰਨ ਕਰਕੇ ਤੇ ਫਿਰ ਵਾਪਸ ਆਇਆ ਤੇ ਕਹਿੰਦਾ ਕਿ ਜੇ ਪਰਚਾ ਕੀਤਾ ਤੇ ਮੈਂ ਤੁਹਾਡੇ ਬੱਚਿਆਂ ਨੂੰ ਨਹੀਂ ਛੱਡਣਾ।
ਹਾਂ,
ਇਹ ਕਹਿ ਕੇ ਤੇ ਚੱਲ ਗਿਆ।
ਸਰੇਆਮ ਧਮਕੀ ਦਿੱਤੀ ਆ?
ਹਾਂਜੀ, ਸ਼ਰੇਆਮ, ਹਾਂਜੀ।
ਅੱਛਾ, ਅ, ਅ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਉਹ ਭਾਜੀ ਵੀ ਹੈਗੇ ਸੀ ਲਾਗੇ ਜਦੋਂ ਇਹ ਕਹੇ ਕਿ ਮੈਂ ਤੁਹਾਡੇ ਬੱਚਿਆਂ ਨੂੰ ਨਹੀਂ ਛੱਡਣਾ। ਇੱਥੇ ਹੀ ਹੋਣੇ ਆ ਬੁੱਲਾ ਭਾਈ।
ਸਾਡੇ
ਤੁਸੀਂ ਮੰਗ ਕੀ ਕਰਦੇ ਹੋ? ਔਰਤਾਂ ਮੰਗ ਕੀ ਕਰਦੀ ਹੈ? ਤੁਸੀਂ ਔਰਤਾਂ ਮੰਗ ਕੀ ਕਰਦੀ?
ਅਸੀਂ ਇਨਸਾਫ ਦੀ ਮੰਗ ਕਰ ਰਹੇ ਹਾਂ। ਇੱਕ ਸਾਡੇ ਬਹੁਤ ਸਤਿਕਾਰਯੋਗ ਜੀ ਸਾਡੇ ਪਾਪਾ ਜੀ ਦੀ ਏਜ ਦੇ ਨੇ, ਇਹ ਸਾਡੇ ਅੰਕਲ ਜੀ ਆਏ, ਇਹਨਾਂ ਨੇ ਇਹ ਸਾਡੀ ਵਹੁਟੀ ਨੂੰ ਸਾਡੇ ਘਰ ਆਣ ਕੇ ਉਹਨਾਂ ਨੂੰ ਬਾਹਰ ਕੱਢਿਆ ਆ, ਤਦ ਅਸੀਂ ਜਾਨ ਬਚਾਉਣ ਵਾਲੇ ਹੋਏ ਆ। ਇੱਕ ਸਾਡੇ ਭਾਜੀ ਨੇ ਰਿਸਪੈਕਟਡ ਸਾਡੇ ਪਿੰਡ ਦੇ ਡਾਕਟਰ ਸਾਹਿਬ ਨੇ, ਇੱਕ ਪੜ੍ਹੇ ਲਿਖੇ ਇਨਸਾਨ ਹੈ ਨਾ, ਇਹ ਚੀਜ਼ ਸਮਝਦੇ ਆ ਤੇ ਇਹ ਅਨਪੜ੍ਹ ਲੋਕ ਸਾਡੇ ਨਾਲ ਧੱਕਾ ਕਰ ਰਹੇ।
ਜੀ ਮੈਂ ਮੇਰੀ ਇਸ ਘਰ ਲਾਗੇ ਪੈਲੀ ਆ, ਮੈਂ ਕਣਕ ਬਿਜਾ ਰਿਹਾ ਸੀ ਤੇ ਇਹਨਾਂ ਦੇ ਘਰ ਰੌਲੀ ਬੜੀ ਪਈ ਤੇ ਮੈਂ ਵੇਖਿਆ ਤੇ ਉਹ ਮੁੰਡਾ ਡਿਆ ਸੀ ਭੰਨ ਤੋੜ ਕਰਨ। ਫਿਰ ਮੈਂ ਆਣ ਕੇ ਉਹਨੂੰ ਹਟਾਇਆ ਤੇ ਕੱਢਿਆ ਬਾਹਰ। ਨੁਕਸਾਨ ਤੇ ਤੁਸੀਂ ਵੇਖ ਲਓ ਜੀ, ਜਿੰਨਾ ਕੁ ਭੰਨ ਤੋੜ ਆ ਉਹਦੇ ਹਿਸਾਬ ਨਾਲ ਲਾ ਲਓ, ਨੁਕਸਾਨ ਤੇ ਕਾਫੀ ਹੋ ਗਿਆ ਜੀ।
ਇਹ ਜੀ ਸਾਨੂੰ ਕੰਪਲੇਂਟ ਮਿਲੀ ਸੀ ਵੀ ਜਿਹੜੇ ਭਾਗੂ ਗਾਵਾਂ ਦੇ ਕੁਝ ਨੌਜਵਾਨ ਸੀ ਜਿਨ੍ਹਾਂ ਨੇ ਇਹ ਕੰਮ ਕੀਤਾ, ਤੇ ਅਸੀਂ ਉਹਨਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਐਜ਼ ਪਰ ਲਾ ਉਹਨਾਂ ਨੂੰ ਸਜ਼ਾ ਦਵਾਵਾਂਗੇ। ਇਹ ਬਹੁਤ ਕਲੀਅਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਵੀ ਏਰੀਏ ਦੇ ਵਿੱਚ ਕੋਈ ਵੀ ਅਨਸਰ ਆ ਚਾਹੇ ਉਹਨੂੰ ਗੁੰਡਾਗਰਦੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਜਿਹੜਾ ਗੁੰਡਾਗਰਦੀ ਬਦਮਾਸ਼ੀ ਕਰੇਗਾ, ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਜੀ ਇਹ ਅਹ, ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਕੋਈ ਵੀ ਇਨਸਾਨ ਜੋ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ ਜਾਂ ਗੁੰਡਾਗਰਦੀ ਕਰੇਗਾ, ਉਹਨੂੰ ਕਦੀ ਵੀ ਕੋਈ ਵੀ ਰਿਆਇਤ ਨਹੀਂ ਦਿੱਤੀ ਜਾਊਗੀ। ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਸਜ਼ਾ ਦਵਾਈ ਜਾਊਗੀ।